ਵੱਡੀ ਖਬਰ ਬੁਢਲਾਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਬੁਢਲਾਡਾ ਟਰੱਕ ਯੂਨੀਅਨ ਅੰਦਰ ਪਿਛਲੇ ਕਈ ਦਿਨਾਂ ਤੋਂ ਪ੍ਰਧਾਨਗੀ ਨੂੰ ਲੈ ਕੇ ਟਰੱਕ ਆਪਰੇਟਰਾਂ ਅਤੇ ਪ੍ਰਧਾਨਗੀ ਦੇ ਚਾਹਵਾਨਾਂ ਦੇ ਵਿੱਚ ਰੇੜਕਾ ਚੱਲ ਰਿਹਾ ਸੀ, ਜਿਸ ਨੂੰ ਅੱਜ ਸਰਬਸੰਮਤੀ ਨਾਲ ਆਪਰੇਟਰਾਂ ਦੇ ਵੱਲੋਂ ਯੂਨੀਅਨ ਅੰਦਰ 2 ਪ੍ਰਧਾਨਾਂ ਨੂੰ ਥਾਪ ਦਿੱਤਾ ਗਿਆ ਹੈ। ਅੱਜ ਸਵੇਰ ਤੋਂ ਹੀ ਟਰੱਕ ਯੂਨੀਅਨ ਅੰਦਰ ਪੁਲਿਸ ਵੱਲੋਂ ਵੱਡੇ ਪੱਧਰ ਤੇ ਪੁਲਿਸ ਬਲ ਮੌਜੂਦ ਕੀਤਾ ਹੋਇਆ ਸੀ ਅਤੇ ਟਰੱਕ ਆਪਰੇਟਰਾਂ ਨੂੰ ਕਿਸੇ ਬਾਹਰਲੇ ਵਿਅਕਤੀ ਦੇ ਆਉਣ ਜਾਣ ਤੇ ਰੋਕ ਲਗਾਉਣ ਦੇ ਲਈ ਅਪੀਲ ਕੀਤੀ ਗਈ ਸੀ। ਯੂਨੀਅਨ ਅੰਦਰ ਸਰਬਸੰਮਤੀ ਨਾਲ ਟਰੱਕ ਆਪਰੇਟਰਾਂ ਦੇ ਵੱਲੋਂ 2 ਪ੍ਰਧਾਨਾਂ ਦੀ ਚੋਣ ਕੀਤੀ ਗਈ, ਜਿਨ੍ਹਾਂ ਨੇ ਟਰੱਕ ਆਪਰੇਟਰਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹ ਬੁਢਲਾਡਾ ਟਰੱਕ ਯੂਨੀਅਨ ਦੀ ਤਰੱਕੀ ਦੇ ਲਈ ਦਿਨ ਰਾਤ ਮਿਹਨਤ ਕਰਨਗੇ।
ਅੱਜ ਤੁਹਾਨੂੰ ਪ੍ਰਧਾਨ ਚੁਣਿਆ ਗਿਆ ਟਰੱਕ ਯੂਨੀਅਨ ਬੁਢਲਾਡਾ ਦਾ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਐਮਐਲਏ ਸਾਹਿਬ ਦਾ, ਸਾਰੇ ਆਪਰੇਟਰਾਂ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਨੂੰ ਪ੍ਰਧਾਨ ਚੁਣਿਆ ਆਪਰੇਟਰਾਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਵਧੀਆ ਕੰਮ ਚਲਾਵਾਂਗੇ ਅੱਗੇ ਤੋਂ, ਜੋ ਵੀ ਪਹਿਲਾਂ ਜਿਵੇਂ ਵੀ ਚੱਲਦਾ ਉਹ ਤੋਂ ਵਧੀਆ, ਬਹੁਤ ਵਧੀਆ ਕੰਮ ਚਲਾ ਕੇ ਅਸੀਂ ਆਪਰੇਟਰਾਂ ਨੂੰ ਦਿਖਾਵਾਂਗੇ। ਇਹਨਾਂ ਦਾ ਬਹੁਤ ਵਧੀਆ, ਮਤਲਬ ਅਸੀਂ ਅੱਗੇ ਤੋਂ ਇਹਨਾਂ ਨੂੰ ਵਧੀਆ, ਮਤਲਬ ਚਾਰ ਪੈਸੇ ਵਧੀਆ ਬਣਨ ਆਪਰੇਟਰਾਂ ਨੂੰ, ਬਹੁਤ ਵਧੀਆ ਕੰਮ ਚਲਾਵਾਂਗੇ।
ਸੰਦੀਪ ਕੁਮਾਰ ਸੰਨੀ ਜੀ, ਬੁਢਲਾਡਾ ਪਿੰਡ, ਤੇ ਐਮਐਲਏ ਸਾਹਿਬ ਨੇ ਹੁਕਮ ਲਾਇਆ ਯੂਨੀਅਨ ਦੀ ਸੇਵਾ ਕਰਨ ਦਾ, ਲੋਕਾਂ ਨਾਲ ਆਪਰੇਟਰਾਂ ਦਾ ਸਹਿਯੋਗ ਨਾਲ ਪੂਰਾ ਕੰਮ ਚਲਾਵਾਂਗੇ, ਰਾਤ ਦਿਨ ਇਹਨਾਂ ਦੇ ਨਾਲ ਖੜਾਂਗੇ। ਜਿਹੜੀ ਪਹਿਲਾਂ ਕੋਈ ਗਲਤੀਆਂ ਹੋਈਆਂ ਨੇ ਉਹਨਾਂ ਦਾ ਸੁਧਾਰ ਪਾਵਾਂਗੇ। ਧੰਨਵਾਦ।
ਸਰਪੰਚ ਸਾਹਿਬ, ਅੱਜ ਬੁਢਲਾਡੇ ਟਰੱਕ ਯੂਨੀਅਨ ਦੀ ਚੋਣ ਹੋਈ ਹੈ, ਕੀ ਕਹੋਗੇ?
ਇਹ ਬਹੁਤ ਵਧੀਆ ਸਹੀ ਢੰਗ ਨਾਲ ਚੋਣ ਹੋਈ ਹੈ ਜੀ। ਸਰਬਸੰਮਤੀ ਨਾਲ ਪ੍ਰਧਾਨ ਚੁਣੇ ਗਏ ਨੇ ਸੰਦੀਪ ਕੁਮਾਰ ਸ਼ਨੀ ਤੇ ਗੁਰਮੀਤ ਸਿੰਘ ਭਾਦੜਾ ਜੀ, ਤੇ ਬਹੁਮਤ ਨਾਲ ਗੱਲ ਤਾਂ ਇਹ ਹੈ ਵੀ ਹੁਣ ਵਧੀਆ ਢੰਗ ਨਾਲ ਕੰਮ ਧੰਦਾ ਚਲਾਉਣਗੇ ਇਹ। ਜਿਹੜੇ ਕੋਈ ਅੱਗੇ ਮਾੜੀ ਮੋਟੀਆਂ ਕਮੀਆਂ ਰਹੀਆਂ ਨੇਗੀਆਂ ਪਹਿਲਾਂ ਵਿੱਚ ਥੋੜ੍ਹਾ ਜਿਹਾ ਆਇਆ ਸੀ ਪਿਛਲੀ ਵਾਰ, ਉਸ ਤੋਂ ਸੁਧਾਰ ਕਰਨਗੇ ਇਹ ਤੇ ਕਮਿਸ਼ਨ ਕਮਿਸ਼ਨ ਕੱਟਣ ਬਾਰੇ। ਬਾਕੀ ਧੰਨਵਾਦ ਕਰਦੇ ਹਾਂ ਜੀ ਆਪਰੇਟਰਾਂ ਦਾ।
ਆਪਰੇਟਰਾਂ ਦਾ ਸਾਥ ਹੈ ਸਰਪੰਚ ਸਾਹਿਬ?
ਹਾਂ ਜੀ ਹਾਂ, ਧੰਨਵਾਦ ਕਰਦੇ ਹਾਂ ਸਾਰੇ ਆਪਰੇਟਰਾਂ ਦਾ ਜੀ।
ਸਰ, ਅੱਜ ਪ੍ਰਧਾਨ ਚੁਣੇ ਗਏ ਨੇ ਨਵੇਂ ਬੁਢਲਾਡਾ ਦੇ ਵਿੱਚ, ਟਰੱਕ ਯੂਨੀਅਨ ਦੇ ਵਿੱਚ, ਕੀ ਕਹਿਣਾ ਚਾਹੋਗੇ ਸਰ?
ਅੱਜ ਟਰੱਕ ਯੂਨੀਅਨ ਬੁਢਲਾਡਾ ਦੀ ਜਿਹੜੀ ਚੋਣ ਸੀਗੀ, ਜਿਹੜੀ ਬੜੇ ਅਮਨ ਅਮਾਨ ਨਾਲ ਹੋਈ ਹੈ। ਨਵਾਂ ਜਿਹੜੇ ਪ੍ਰਧਾਨ ਚੁਣੇ ਗਏ ਨੇ ਤੇ ਉਸ ਦਾ ਬਾਹਰੋਂ ਲਾਅ ਐਂਡ ਆਰਡਰ ਲਈ ਸਾਡੇ ਪੁਲਿਸ ਨੇ ਕੋਈ ਪੂਰਾ ਜਿਹੜਾ ਸਹਿਯੋਗ ਦਿੱਤਾ। ਇਹ ਜੀ ਬਾਹਰੋਂ ਜਿਹੜਾ ਕੋਈ ਲਾਅ ਐਂਡ ਆਰਡਰ ਖਰਾਬ ਹੋਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਗਈ।
ਜੀ।
ਨਾ ਹੀ।
ਪ੍ਰਸ਼ਾਸਨ ਦਾ ਪੂਰਨ ਤੌਰ ਤੇ ਸਹਿਯੋਗ ਰਿਹਾ ਜੀ?
ਬਿਲਕੁਲ ਜੀ, 100% ਰਿਹਾ ਜੀ।
ਬੁਢਲਾਡਾ ਤੋਂ ਸੁਨੀਲ ਮਨਚੰਦਾ ਦੀ ਰਿਪੋਰਟ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।